ਪੰਜਾਬ ਦੇ ਨਾਲ ਧੱਕਾਸ਼ਾਹੀ ਕੀਤੀ ਆ, ਪੰਜਾਬ ਦੀ ਬਰਬਾਦੀ ਕੀਤੀ ਆ, ਤੁਸੀਂ ਕੌਮ ਦਾ ਬੇੜਾ ਡੋਬਿਆਗਾ। ਤੁਸੀਂ ਇੱਥੇ ਆਰਐਸਐਸ ਨੂੰ ਲਿਜਾਉਣ ਵਾਲੇ ਤੁਸੀਂ ਹੋ, ਇੱਥੇ ਪੰਜਾਬ ਦੇ ਵਿੱਚ ਪੈਰ ਪਸਾਉਣ ਵਾਲੇ ਬੀਜੇਪੀ ਦੇ ਤੁਸੀਂ ਹੋ। ਤੁਸੀਂ ਮਸੰਦ ਲਾਣਾਗਾ ਤੁਸੀਂ। ਉਹ ਵੀਡੀਓ ਬੜੀ ਧਿਆਨ ਦੇ ਨਾਲ ਸੁਣਿਓ। ਗੱਲ ਕਰਾਂਗੇ ਆਪਾਂ ਅੰਮ੍ਰਿਤਪਾਲ ਤੇ ਬਿਕਰਮਜੀਤ ਸਿੰਘ ਮਜੀਠੀਏ ਦੀ। ਤੁਹਾਨੂੰ ਦੱਸਦੇ ਹਾਂ ਕਿ ਬਿਕਰਮ ਮਜੀਠੀਏ ਨੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸ਼ੈਤਾਨ ਕਿਉਂ ਕਿਹਾ। ਉਹਨੇ ਕਿਹਾ ਕਿ ਫੋਟੋ ਲਗਾ ਕੇ ਜਿਹੜੀ ਅੰਮ੍ਰਿਤਪਾਲ ਦੀ ਪੁਰਾਣੀ ਫੋਟੋ ਆ, ਜੋ ਉਹਨਾਂ ਦੇ ਉਸ ਟਾਈਮ ਜਿਹੜੇ ਕੇਸ ਕੱਟੇ ਹੋਏ ਨੇ, ਉਹਨਾਂ ਦੀ ਫੋਟੋ ਲਾ ਕੇ ਜਿਹੜਾ ਸਭ ਕੁਝ ਮੀਡੀਆ ਨੂੰ ਵਿਖਾਇਆਗਾ। ਇੱਥੋਂ ਤੱਕ ਇਹ ਵੀ ਕਿਹਾ ਕਿ ਮੈਨੂੰ ਸਾਰਾ ਕੁਝ ਪਤਾ ਸੀ। ਜਿਹੜੀ ਚੈਟ ਕਹਿੰਦੇ ਇੱਕ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਚਾਰ ਨੌਜਵਾਨ ਚੱਕ ਲਏ ਆ ਤੇ ਵੀਹ ਤੋਂ ਪੱਚੀ ਦੇ ਕਰੀਬ ਆ ਜਿਨ੍ਹਾਂ ਉੱਤੇ ਕਹਿੰਦੇ ਯੂਆਪਾ ਲਗਾ ਦਿੱਤਾ ਸਰਕਾਰ ਵੱਲੋਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕੀ ਉਹ ਚੈਟ ਆ ਜਿਹੜੀ ਕਿ ਛੇ ਸੌ ਚੁਤਾਲੀ ਜਣਿਆਂ ਦੇ ਗਰੁੱਪ ਦੱਸਿਆ ਜਾ ਰਿਹਾ ਹੈਗਾ, ਉਹਦੇ ਵਿੱਚੋਂ ਦੱਸਿਆ ਇਹ ਜਾ ਰਿਹਾ ਕਿ ਮਜੀਠੀਆ ਤੇ ਰਵਨੀਤ ਬਿੱਟੂ, ਅਮਿਤ ਸ਼ਾਹ ਅਤੇ ਇੱਕ ਹੋਰ ਦਾ ਨਾਮ ਲਿਆ ਜਾ ਰਿਹਾ ਕਿ ਉਹਨਾਂ ਨੂੰ ਮਾਰਨ ਦੀ ਧਮਕੀ ਦਿੱਤੀ ਗਈ ਆ। ਫਿਲਹਾਲ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਪਰ ਜਿਹੜੀ ਇੱਕ ਆਡੀਓ ਵਾਇਰਲ ਕਰ ਰਿਹਾ ਹੈਗਾ ਬਿਕਰਮਜੀਤ ਸਿੰਘ ਮਜੀਠੀਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਕਹਿ ਰਿਹਾ ਸੀ ਫੋਟੋ ਦੇ ਵੱਲ ਦੇਖ ਕੇ ਕਿ ਆਹ ਦੇਖੋ ਸ਼ੈਤਾਨ, ਤੁਸੀਂ ਹੁਣ ਚੋਲੇ ਵਿੱਚ ਨਾ ਦੇਖੋ, ਪਹਿਲਾਂ ਦੇਖੋ। ਮੈਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਹਿਣਾ ਚਾਹੁੰਦਾ ਕਿ ਤੂੰ ਤੇ ਤੇਰਾ ਜੀਜਾ, ਤੁਸੀਂ ਜੀਜਾ ਸਾਲਾ ਹੁਣ ਤੱਕ ਦਾੜ੍ਹੀ ਬੰਨ੍ਹ ਕੇ ਰੱਖਦੇ ਸੀ। ਤੁੰਨੀ ਤੇ ਮੁੰਨੀ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸਨ, ਦਾੜ੍ਹੀ ਤੁੰਨੀ ਤੇ ਮੁੰਨੀ। ਤੁੰਨੀ ਮਤਲਬ ਜਿਹੜੀ ਬੰਨ੍ਹੀ ਦਾੜ੍ਹੀ ਹੁੰਦੀ ਆ ਤੇ ਕੱਟੀ ਦਾੜ੍ਹੀ ਇਹ ਬਰਾਬਰ ਜਿਹੜਾ ਇਹਨੂੰ ਮੰਨਿਆ ਜਾ ਮੰਨਿਆ ਗਿਆ ਵੀ ਜਿਹੜਾ ਦਾੜ੍ਹੀ ਬੰਨ੍ਹ ਕੇ ਰੱਖਦਾ ਉਹ ਕੱਟੀ ਦੇ ਬਰਾਬਰ ਆ। ਅੱਜ ਤੱਕ ਤੁਸੀਂ ਦਾੜ੍ਹੀਆਂ ਬੰਨ੍ਹ ਕੇ ਰੱਖੀਆਂ, ਅੱਜ ਤੁਹਾਡੇ ਜਦੋਂ ਬੁੱਢੇ ਹੋ ਗਏ ਤੁਸੀਂ, ਅੱਜ ਤੁਹਾਡੀ ਸੱਠ ਸੱਠ ਸਾਲ ਦੀ ਉਮਰ ਹੋ ਗਈ, ਹੁਣ ਤੁਸੀਂ ਦਾੜ੍ਹੇ ਖੋਲ੍ਹ ਲਏ ਲੋਕਾਂ ਨੂੰ ਭਰਮਾਉਣ ਦੀ ਖਾਤਰ ਆ। ਕੀ ਸਿੱਖ ਕੌਮ ਤੁਹਾਡਾ ਕਿਰਦਾਰ ਨਹੀਂ ਜਾਣਦੀ? ਸੁੰਦਰ ਸਿੰਘ ਮਜੀਠੀਆ ਕੌਣ ਸੀ? ਬਿਕਰਮਜੀਤ ਮਜੀਠੀਆ ਜਵਾਬ ਦੇਵੇ ਤੇ ਉਹਦੀ ਜੁੰਡਲੀ ਜਵਾਬ ਦੇਵੇ। ਮੈਂ ਆਪਾਂ ਹਮੇਸ਼ਾ ਸੱਚ ਦੇ ਰਾਹ ਤੇ ਚੱਲਦੇ ਹਾਂ, ਹਮੇਸ਼ਾ ਸੱਚ ਦੀ ਗੱਲ ਕਰਦੇ ਹਾਂ। ਜੇ ਕੱਲ੍ਹ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਇਸ ਤਰ੍ਹਾਂ ਦੀ ਗੱਲਾਂ ਕਰੂ, ਆਪਾਂ ਉਸ ਦੇ ਖਿਲਾਫ ਵੀ ਬੋਲਾਂਗੇ। ਇਹ ਨਹੀਂ ਕਿ ਆਪਾਂ ਕਿਸੇ ਦੇ ਅਗੇਂਸਟ ਨਹੀਂ, ਮੈਂ ਕਿਸੇ ਦੇ ਮੈਂ ਕਿਸੇ ਪਾਰਟੀ ਦਾ ਮੈਂਬਰ ਨਹੀਂ, ਕਿਸੇ ਦਾ ਮੈਂ ਚਮਚਾਗਿਰੀ ਨਹੀਂ ਕਰਦਾ। ਮੈਂ ਜਿਹੜਾ ਸੱਚ ਨੂੰ ਸੱਚ ਕਹਿਣ ਦਾ ਹਿੰਮਤ ਰੱਖਦਾਗਾ। ਚਲੋ ਉਹ ਚੈਟ ਹੈ ਜਿਹੜੀ ਵਾਇਰਲ ਹੋ ਗਈ ਆ, ਉਹਦੇ ਵਿੱਚ ਚਾਰ ਨੌਜਵਾਨਾਂ ਦਾ ਨਾਂ ਸਾਹਮਣੇ ਆਇਆ। ਦੋ ਜਿਹੜੇ ਖੰਨੇ ਦੇ ਦੱਸੇ ਜਾ ਰਹੇ ਆ ਤੇ ਮੋਗੇ ਦੇ ਦੱਸੇ ਜਾ ਰਹੇ ਆ। ਖੰਨੇ ਤੋਂ ਜਿਹੜਾ ਇੱਕ ਨੌਜਵਾਨ ਚੱਕ ਲਿਆ ਪੁਲਿਸ ਵੱਲੋਂ, ਜਿਹੜੀ ਉਹ ਚੈਟ ਆ ਵਾਇਰਲ, ਕੀ ਉਹਦਾ ਸੱਚ ਆ, ਕੀ ਅਸਲ ਸੱਚਾਈ ਆ, ਉਹ ਪੁਲਿਸ ਦੱਸੇਗੀ।
ਪਰ ਦੂਸਰੇ ਪਾਸੇ ਮੈਂ ਤੁਹਾਨੂੰ ਇੱਕ ਜਿਹੜੀ ਕਾਲ ਰਿਕਾਰਡ ਆ, ਅੱਜ ਕੱਲ੍ਹ A I ਦਾ ਜ਼ਮਾਨਾ ਗਾ, ਤੁਸੀਂ ਕਈ ਬੰਦੇ ਇਹੋ ਜਿਹੇ ਦੇਖੇ ਹੋਣਗੇ ਕਿ ਆਪਣੇ ਮੂੰਹ ਦੇ ਨਾਲ ਇੱਕ ਦੂਜੇ ਦੀ ਆਵਾਜ਼ਾਂ ਕੱਢ ਦਿੰਦੇ ਆ, ਸੇਮ ਆਵਾਜ਼ ਕੋਈ ਪਹਿਚਾਣ ਨਹੀਂ ਸਕਦਾ। ਕਈ ਇਹੋ ਜਿਹੇ ਸ਼ਖਸ ਪਏ ਨੇ ਇਸ ਦੁਨੀਆ ਦੇ ਵਿੱਚ ਕਿ ਕਿਸੇ ਕਲਾਕਾਰ ਦੀ ਆਵਾਜ਼ ਕੱਢਣੀ ਹੋਵੇ ਜਾਂ ਕਿਸੇ ਹੋਰ ਦੀ ਕੱਢਣੀ ਹੋਵੇ ਤਾਂ ਸੇਮ ਆਵਾਜ਼ਾਂ ਕੱਢ ਦਿੰਦੇ ਆ। ਦੂਸਰਾ ਜ਼ਮਾਨਾ A I ਦਾ ਜਿਹੜਾ ਜ਼ਮਾਨਾ ਗਾ, ਉਹਦੇ ਤਹਿਤ ਤੁਸੀਂ ਵੇਖਦੇ ਹੋ ਨਿੱਤ ਕਿਵੇਂ ਇੱਕ ਦੂਜੇ ਦੀਆਂ ਵੀਡੀਓ ਬਣਾਈਆਂ ਜਾਂਦੀਆਂ ਨੇ, ਫੋਟੋ ਤੋਂ ਵੀਡੀਓ ਬਣ ਬਣ ਸਕਦੀਆਂ ਨੇ। ਇਹ ਚੈਟ ਦਾ ਮਸਲਾ ਤਾਂ ਬਹੁਤ ਕੁਝ ਆ, ਕੁਝ ਵੀ ਹੋ ਸਕਦਾ ਗਾ। ਤੇ ਜਿਹੜੀ ਰਿਕਾਰਡਿੰਗ ਆ, ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਜੇਕਰ ਇਹਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ, ਪਰ ਕਰੂ ਕੌਣ ਆ? ਹੁਣ ਦੋਨੇ ਸਰਕਾਰਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨੇ, ਉਹਨਾਂ ਨੇ ਤਾਂ ਐਨਐਸਏ ਤੀਜੀ ਵਾਰ ਲਾ ਦਿੱਤਾ। ਭਗਵੰਤ ਮਾਨ ਸਰਕਾਰ ਤੇ ਕੇਂਦਰ ਸਰਕਾਰ, ਇਨਵੈਸਟੀਗੇਸ਼ਨ ਕਿੱਥੋਂ ਹੋਣੀ ਆ, ਕਿੱਥੋਂ ਨਿਆਂ ਮਿਲਣਾ ਗਾ? ਇਹ ਕਰ ਜੇਕਰ ਕੋਰਟ ਦੇ ਵਿੱਚ ਵਕੀਲ ਇਹ ਆਪਣਾ ਪੱਖ ਪੇਸ਼ ਕਰਨ ਕਿ ਭਾਈ ਜਿਹੜੀ ਕਾਲ ਰਿਕਾਰਡ ਆ ਹੋ ਰਹੀ ਆ, ਵਾਇਰਲ ਹੋ ਰਹੀ ਆ ਆਡੀਓ, ਉਹ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਆ, ਚਲਾਈ ਜਾ ਰਹੀ ਹੈ ਚੈਨਲਾਂ ਵੱਲੋਂ ਸਿਰਫ ਆਪਣੇ ਵਿਊਆਂ ਦੀ ਖਾਤਰ ਆ, ਕਿਸੇ ਦੀ ਘੋਖ ਪੜਤਾਲ ਨਹੀਂ ਕਰਦੇ ਤੇ ਦੇ ਤੇਰੇ ਦੀ ਲੈ ਤੇਰੇ ਦੀ ਇਸ ਤਰ੍ਹਾਂ ਚੱਲੀ ਜਾਂਦਾਗਾ। ਹੁਣ ਆਖਰ ਮੈਂ ਤੁਹਾਨੂੰ ਦੱਸਦਾ ਕਿ ਅੰਮ੍ਰਿਤਪਾਲ ਸਿੰਘ ਦੇ ਲਾਣਾ ਸਾਰਾ ਪਿੱਛੇ ਕਿਉਂ ਪਿਆ। ਮੈਂ ਤੁਹਾਨੂੰ ਦੱਸ ਦਿੰਦਾ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਨੇ ਜਿਹੜੀਆਂ, ਉਹ ਸਾਰਾ ਜਿਹੜਾ ਕਿ ਮੰਡਰਾ ਰਿਹਾ ਕਿ ਇਹਨਾਂ ਨੂੰ ਡਰ ਆ। ਤੇ ਦੂਸਰਾ ਕਿ ਭਾਈ ਅੰਮ੍ਰਿਤਪਾਲ ਸਿੰਘ ਬੰਦੇ ਮਾਰਦਾ ਫਿਰਦਾਗਾ, ਤਲਵਾੜਾ ਕਹਿੰਦਾ ਮੈਨੂੰ ਮਾਰਨਾ, ਉਹ ਇੱਕ ਹੋਰ ਕਹਿੰਦਾ ਮੈਨੂੰ ਮਾਰਨਾ, ਇੱਕ ਇੱਧਰੋਂ ਦੋਰਾਹੇ ਤੋਂ ਉਹ ਕਹਿੰਦਾ ਮੈਨੂੰ ਮਾਰਨਾ, ਇੱਕ ਦੁਆਬੀ ਉਹ ਕਹਿੰਦਾ ਮੈਨੂੰ ਮਾਰਨਾ, ਜਾਣੀ ਕਿ ਸਾਰੇ ਪੰਜਾਬ ਨੂੰ ਮਾਰ ਦੂ ਫਿਰ ਤਾਂ ਅੰਮ੍ਰਿਤਪਾਲ। ਸ਼ਰਮ ਵਾਲੀ ਕੋਈ ਗੱਲ ਹੈ ਨਹੀਂ ਤੁਹਾਡੇ ਕੋਲੇ ਕਿ ਠੀਕ ਆ ਕਿ ਤੁਸੀਂ ਆ ਤਲਵਾੜਾ ਦਾ ਕਹਿੰਦਾ ਮੈਨੂੰ ਪਛਾਣ ਪਛਾਣ ਕੇ ਮਾਰਦੇ ਆ ਬੰਦੇ, ਪਹਿਲਾਂ ਮਾਰਨ ਆਉਂਦੇ ਆ, ਪਹਿਲਾਂ ਮੇਰੀ ਪਛਾਣ ਕਰਦੇ ਆ ਵੀ ਇਹ ਤਲਵਾੜਾ ਤਾਂ ਨਹੀਂ ਲੱਗਦਾ, ਤਾਂ ਤਲਵਾੜੇ ਆ ਮੂੰਹ ਤੋਂ, ਪਰ ਦਾੜ੍ਹੀ ਥੋੜ੍ਹੀ ਜਿਹੀ ਹੁਣ ਚਿੱਟੀ ਹੋ ਗਈ, ਇਸ ਕਰਕੇ ਕਹਿੰਦੇ ਪਛਾਣ ਉਹਨਾਂ ਨੂੰ ਫਿਰ ਪਛਾਣ ਕਰਦੇ ਆ ਪਹਿਲਾਂ ਕਹਿੰਦੇ ਸਾਡੇ ਆ ਕੇ, ਫਿਰ ਕਹਿੰਦੇ ਵੀ ਤੂੰ ਤਾਂ ਉਹ ਆ ਜਿਹੜਾ ਦੁੱਧ ਦੀ ਥੈਲੀ ਨਾਲ ਸਾਡੀ ਮਦਦ ਕਰਦਾ ਹੁੰਦਾ ਸੀ। ਤੁਕ ਬਣਦੀ ਆ ਕੋਈ? ਇਹੋ ਜਿਹੇ ਲੋਕ ਪਏ ਨੇ। ਤੇ ਉਸ ਤੋਂ ਬਾਅਦ ਜੋ ਕੱਲ੍ਹ ਜੋ ਕੁਝ ਕਿਹਾ ਤੁਹਾਨੂੰ ਪਹਿਲਾਂ ਮੈਂ ਉਹ ਸੁਣਾ ਦਿੰਦਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਪਹਿਲਾਂ ਮੈਂ ਤਲਵਾੜੇ ਦੀ ਸੁਣਾ ਦਿੰਦਾ ਵੀਡੀਓ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲਦਾ।
ਉਸ ਨੌਜਵਾਨ ਨੂੰ ਇਹ ਅੰਮ੍ਰਿਤ ਛਕਾਉਣ ਕਰਕੇ ਜਾਂ ਪੰਜਾਬ ਦੇ ਵਿੱਚ ਚੜ੍ਹਦੀ ਕਲਾ ਦੀ ਕੌਮ ਦੀ ਗੱਲ ਕਰਨ ਕਰਕੇ ਟਾਰਗੇਟ ਕਰਨਗੇ ਤਾਂ ਸਾਰੇ ਸਿੱਖਾਂ ਦਾ ਫਰਜ਼ ਬਣਦਾ, ਕਿਉਂਕਿ ਜਿਹੜੀ ਇਹ ਲੜਾਈ ਹੈ, ਇਹ ਲੜਾਈ ਨਿੱਜ ਦੀ ਲੜਾਈ ਤਾਂ ਹੈ ਨਹੀਂ। ਇਹ ਜਿਹੜੀ ਪੰਜਾਬ ਦੀ ਲੜਾਈ ਹੈ, ਸੰਤ ਜਰਨੈਲ ਸਿੰਘ ਦੀ ਲੜਾਈ ਥੋੜ੍ਹੋ ਤੀ, ਇਹ ਦੀਪ ਸਿੱਧੂ ਦੀ ਲੜਾਈ ਥੋੜ੍ਹੋ ਤੀ, ਇਹ ਜਿਹੜੇ ਚਾਲੀ ਹਜ਼ਾਰ ਆਪਣੇ ਨੌਜਵਾਨ ਸ਼ਹੀਦ ਹੋ ਗਏ ਉਹਨਾਂ ਦੀ ਲੜਾਈ ਥੋੜ੍ਹੋ ਸੀ। ਇਹ ਲੜਾਈ ਅੰਮ੍ਰਿਤਪਾਲ ਦੀ ਲੜਾਈ ਥੋੜ੍ਹੋ ਹੈ, ਇਹ ਲੜਾਈ ਪਲਵਿੰਦਰ ਸਿੰਘ ਤਲਵਾੜੇ ਦੀ ਲੜਾਈ ਥੋੜ੍ਹੋ ਹੈ। ਲੜਾਈ ਤਾਂ ਸਿੱਖ ਕੌਮ ਦੀ ਹੈ, ਲੜਾਈ ਤਾਂ ਪੰਜਾਬ।
ਆ ਤੁਹਾਨੂੰ ਇੰਨੀ ਕੁ ਵੀਡੀਓ ਸੁਣਾ ਦਿੱਤੀ, ਅਗਲੀ ਵੀਡੀਓ ਸੁਣਾਉਣਾ ਮੈਂ ਇਸੇ ਸ਼ਖਸ ਦੀ। ਇਹ ਤਲਵਾੜਾ ਜੋ ਪਲਵਿੰਦਰ ਤਲਵਾੜਾ, ਇੱਕ ਹੋਇਆ ਤਲਵਿੰਦਰ ਤਲਵਾੜਾ ਖਾੜਕੂ ਜਥੇ ਦੇ ਵਿੱਚ ਨਿਹੰਗ ਸਿੰਘ ਸੀ, ਤੇ ਇਹ ਹੋਇਆ ਗਦਾਰ ਆ, ਤੇ ਉਹਨੇ ਜਿਹੜਾ ਕੌਮ ਦੀ ਖਾਤਰ ਆਪਣਾ ਵਾਰ ਦਿੱਤਾ। ਤਲਵਿੰਦਰ ਸਿੰਘ ਸਹਿ ਤਲਵਾੜਾ ਸੀ, ਤਲਵਿੰਦਰ ਤਲਵਾੜਾ। ਤੇ ਆਹ ਦੂਸਰੀ ਵੀਡੀਓ ਸੁਣ ਲਓ ਤਲਵਾੜੇ ਦੀ।
ਮੈਨੂੰ ਯਾਰ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਠੀਕ ਹੈ।
ਕਿੰਨੇ ਕੋਸ਼ਿਸ਼ ਕੀਤੀ?
ਅੰਮ੍ਰਿਤਪਾਲ ਨੇ ਛੇ ਗੈਂਗਸਟਰ ਸੀਗੇ ਮੁੰਡੇ, ਚਾਰ ਉਹ ਪਰਲੇ ਪਾਸੇ ਖੜ ਗਏ, ਦੋ ਮੇਰੇ ਕੋਲ ਆਏ। ਮੈਂ ਇੱਥੇ ਸਫਾਈ ਕਰ ਰਿਹਾ ਸੀਗਾ, ਕਸ਼ਹਿਰਾ ਬਨੈਣ ਪਾਇਆ ਸੀ, ਸਵੇਰ ਦਾ ਟਾਈਮ ਸੀਗਾ, ਤੇ ਉਹ ਮੇਰੇ ਕੋਲ ਆਏ। ਉਹਨਾਂ ਚੋਂ ਇੱਕ ਬੰਦੇ ਨੇ ਮੈਨੂੰ ਪਛਾਣ ਲਿਆ। ਇੱਕ ਬੰਦਾ ਜਿਹੜਾ ਉਹਦੇ ਨਾਲ ਦਾ ਸੀ, ਉਹ ਕਹਿੰਦਾ ਵੀ ਤੁਸੀਂ ਨਾਭਾ ਜੇਲ੍ਹ 'ਚ ਵੀ ਰਹੇ ਹੋ? ਮੈਂ ਕਿਹਾ ਹਾਂ, ਮੈਂ ਰਿਹਾ ਨਾਭਾ ਜੇਲ੍ਹ। ਉਹ ਕਹਿੰਦਾ ਮੈਂ ਉੱਥੇ ਬਿਮਾਰ ਹੋ ਗਿਆ ਸੀ, ਕਹਿੰਦਾ ਤੁਸੀਂ ਮੈਨੂੰ ਦੋ ਮਹੀਨੇ ਦੁੱਧ ਦੀ ਥੈਲੀ ਲਵਾ ਕੇ ਰੱਖੀ ਹੈ, ਅਸੀਂ ਤੁਹਾਨੂੰ ਮਾਰਨ ਆਏ ਸੀ, ਸਾਡੇ ਗਰੁੱਪ ਨੂੰ ਤੁਹਾਡੇ ਮਾਰਨ ਦੀ ਸੁਪਾਰੀ ਦਿੱਤੀ ਗਈ ਹੈ, ਤੁਸੀਂ ਬਾਬਾ ਜੀ ਬਚ ਕੇ ਰਹੋ, ਅਸੀਂ ਤੁਹਾਨੂੰ।
ਸੁਣ ਲਈਆਂ ਜਬਲੀਆਂ, ਇਹਨੂੰ ਕਹਿੰਦੇ ਆ ਜਬਲੀਆਂ ਮਾਰਨਾ।
ਜਿਹੜਾ
ਇਹਨਾਂ ਬੰਦਿਆਂ ਦਾ ਕੰਮ ਆ ਜਬਲੀਆਂ ਮਾਰਨਾ। ਤੇ ਤਲਵਾੜੇ ਨੂੰ ਬੰਦੇ ਕਹਿੰਦਾ ਪਹਿਲਾਂ ਕੋਲ ਆਏ, ਜਿਹੜਾ ਬੰਦਾ ਬੰਦੇ ਨੂੰ ਮਾਰਨਾ ਉਹ ਕੋਲ ਆ ਕੇ ਪਹਿਲਾਂ ਤੈਨੂੰ ਐ ਪੁੱਛੂ ਕਿ ਭਾਈ ਤੂੰ ਨਾਭੇ ਜੇਲ੍ਹ ਚੋਂ ਤਾਂ ਨਹੀਂ ਰਹਿ ਕੇ ਆਇਆ। ਕਿੱਡੀ ਸ਼ਰਮ ਵਾਲੀ ਗੱਲ ਆ। ਤੇ ਅਗਲੇ ਤੁਹਾਨੂੰ ਮੈਂ ਬਿਕਰਮਜੀਤ ਮਜੀਠੀ ਦੀ
ਆਪਾਂ ਐਨਐਸਏ ਬਿਲਕੁਲ ਇਹਦੀ ਨਹੀਂ ਲੋੜ। ਹਾਂ, but he is not above the law. ਇਹ ਬੰਦੇ ਕੋਈ ਕਾਨੂੰਨ ਨਹੀਂ ਹੈ ਕਿ ਜਿਹਨੂੰ ਮਰਜ਼ੀ ਸੋਧ ਦਿਓ, ਜਿਹਨੂੰ ਮਰਜ਼ੀ। ਕੋਈ ਤੁਹਾਡੇ ਪਿਓ ਦੀ ਖੇਤੀ ਨਹੀਂ ਆ, ਇੱਥੇ ਡਰਾਮਾ ਕਰਦੇ ਫਿਰਦੇ ਹੋ ਤੁਸੀਂ। ਤਾਂ ਪੁੱਛਦੇ ਨਹੀਂ ਜੀ। ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਸਾਹਿਬ ਦੀ ਕਾਪੀ ਕਰਦਾ ਤੇ ਕਦੇ ਜਾ ਕੇ ਈਸ਼ਰ ਸਿੰਘ ਉਹਨਾਂ ਦੇ ਜਿਹੜਾ ਉਹਨਾਂ ਦਾ ਕਾਕਾ, ਉਹਨਾਂ ਨੂੰ ਪੁੱਛਿਆ? ਸਤਿਕਾਰਯੋਗ ਨੇ ਕੌਮ ਦੇ, ਕਦੇ ਪੁੱਛਿਆ ਉਹਨਾਂ ਨੂੰ? ਇਹ ਬੰਦੇ ਤਾਂ ਉਹਨਾਂ ਨੂੰ ਕਿਸੇ ਗਿਣਤੀ ਮਿੰਤੀ 'ਚ ਨਹੀਂ ਸਮਝਦੇ।
ਮਜੀਠੀਆ ਸਾਹਿਬ, ਈਸਰ ਸਿੰਘ ਦਾ ਤੁਸੀਂ ਨਾਮ ਨਾ ਵਰਤੋ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਸੁਪੁੱਤਰ ਨੇ, ਉਹਨਾਂ ਦਾ ਤੁਸੀਂ ਨਾਮ ਨਾ ਵਰਤੋ। ਤੁਹਾਡੀ ਉਮਰ ਹੋ ਗਈ ਸੱਠ ਸਾਲ ਦੀ, ਸੱਠ ਪੈਂਹਠ ਸਾਲ ਦੀ। ਅੰਮ੍ਰਿਤਪਾਲ ਸਿੰਘ ਦੀ ਉਮਰ ਹੈਗੀ ਉਨੱਤੀ ਤੀਹ ਸਾਲ ਦੀ, ਇਕੱਤੀ ਸਾਲ ਦੀ ਹੋਣੀ ਆ। ਤੇ ਤੂੰ ਕਹਿੰਦਾ ਕਿ ਸੰਤ ਭਿੰਡਰਾਂ ਵਾਲੇ ਦੇ ਨਹੀਂ ਉਹ ਕੀਤਾ, ਉਹਨਾਂ ਦੇ ਬੇਟਿਆਂ ਨੂੰ ਨਹੀਂ ਪਛਾਣਿਆ। ਤੁਸੀਂ ਉਹਨਾਂ ਦੇ ਪੁੱਤਰਾਂ ਨੂੰ ਵਿੱਚ ਨਾ ਲੈ ਕੇ ਆਓ, ਉਹਨਾਂ ਨੇ ਕਿਸੇ ਗੱਲ ਦੇ ਵਿੱਚ ਅੱਜ ਤੱਕ ਨਹੀਂ ਆਏ। ਪਰ ਤੁਸੀਂ ਦੋਗਲਿਓ, ਤੁਸੀਂ ਕੀ ਕੀਤਾ? ਤੁਹਾਡਾ ਕਿਰਦਾਰ ਦੁਨੀਆ ਜਾਣਦੀ ਆ। ਤੁਸੀਂ ਜੋ ਕੁਝ ਕੀਤਾ ਪੰਜਾਬ ਦੇ ਨਾਲ, ਪੰਜਾਬ ਦੇ ਨਾਲ ਧੱਕਾਸ਼ਾਹੀ ਕੀਤੀ ਆ, ਪੰਜਾਬ ਦੀ ਬਰਬਾਦੀ ਕੀਤੀ ਆ, ਤੁਸੀਂ ਕੌਮ ਦਾ ਬੇੜਾ ਡੋਬਿਆਗਾ। ਤੁਸੀਂ ਇੱਥੇ ਆਰਐਸਐਸ ਨੂੰ ਲਿਜਾਉਣ ਵਾਲੇ ਤੁਸੀਂ ਹੋ, ਇੱਥੇ ਪੰਜਾਬ ਦੇ ਵਿੱਚ ਪੈਰ ਪਸਾਉਣ ਵਾਲੇ ਬੀਜੇਪੀ ਦੇ ਤੁਸੀਂ ਹੋ। ਤੁਸੀਂ ਮਸੰਦ ਲਾਣਾਗਾ, ਤੁਸੀਂ ਉਹ ਮਸੰਦ ਆ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਤੀਰਾਂ ਤੋਂ ਜਿਹੜੇ ਤੀਰ ਲੱਗੇ ਸੀ ਉਹ ਬਚ ਗਏ। ਉਹਨਾਂ ਦੇ ਮੂਹਰੇ ਲੋਹਾ ਆਪਣਾ ਸੋਨਾ ਲੱਗਿਆ ਹੁੰਦਾ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਤੀਰਾਂ ਦੇ ਅੱਗੇ, ਕਿ ਜਿਸ ਕਰਦੇ ਤੀਰ ਜੇ ਚੜ੍ਹਾਈ ਕਰ ਗਿਆ ਬੰਦਾ ਠੀਕ ਆ, ਜੇ ਕੋਈ ਜ਼ਖਮੀ ਹੋ ਗਿਆ ਤਾਂ ਉਹਨਾਂ ਰੁਪਈਆਂ ਦੀ ਮਲ੍ਹਮ ਪੱਟੀ ਕਰ ਲੂਗਾ। ਤੁਸੀਂ ਉਹ ਮਸੰਦ ਹੋ ਜਿਹੜੇ ਉਹਨਾਂ ਤੀਰਾਂ ਤੇ ਬਚੇ ਹੋਏ ਹੋ।
ਤੁਹਾਡਾ ਕਿਰਦਾਰ ਤੁਹਾਡਾ ਕੌਣ ਨਹੀਂ ਕੀ ਨਹੀਂ ਜਾਣਦਾ ਤੁਹਾਡਾ ਤੁਹਾਡਾ ਮਜੀਠੀਆ ਪਰਿਵਾਰ ਦਾ ਕਿਰਦਾਰ, ਤੁਹਾਡਾ ਬਾਦਲਾਂ ਦਾ ਕਿਰਦਾਰ, ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਕੌਣ ਨਹੀਂ ਜਾਣਦਾਗਾ? ਅੱਜ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਾਹਦੇ ਲਈ ਕਰ ਰਹੇ ਹੋ? ਤੁਹਾਨੂੰ ਲੱਗਦਾ ਕਿ ਸਤਾਈ ਦੇ ਵਿੱਚ ਸਾਡਾ ਪੱਤਾ ਸਾਫ਼ ਹੋਣਾਗਾ? ਤੁਹਾਨੂੰ ਲੱਗਦਾ ਕਿ ਅਕਾਲੀ ਦਲ ਖਾਲੀ ਦਲ ਰਹਿ ਗਿਆ, ਹੁਣ ਨਵਾਂ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਬਣ ਗਈ, ਕਿ ਨੌਜਵਾਨ ਧੜਾ ਧੜ ਉਧਰ ਜੁੜਨ ਜਾ ਰਹੇ ਨੇ, ਇਸ ਕਰਕੇ ਤੁਹਾਨੂੰ ਡਰ ਸਤਾ ਰਿਹਾ, ਹੋਰ ਕੋਈ ਤੋਂ ਡਰ ਤੁਹਾਨੂੰ ਕੋਈ ਨਹੀਂ ਅੰਮ੍ਰਿਤਪਾਲ ਤੋਂ। ਸਿਰਫ ਇੱਕ ਅੰਮ੍ਰਿਤਪਾਲ ਸਿੰਘ ਤਾਂ ਤੀਜਾ ਸਾਲ ਲੱਗ ਚੱਲਿਆਗਾ, ਉਹ ਜੇਲ੍ਹ ਦੇ ਵਿੱਚ ਬੰਦ ਆ। ਜਿਹੜਾ ਉੱਠ ਕੇ ਆਉਂਦਾ ਜੀ ਮੈਨੂੰ ਬੰਦੇ ਮਾਰਨ ਭੇਜੇ ਸੀ, ਮੈਨੂੰ ਫਲਾਨਾ ਕੀਤਾ ਸੀ, ਮੈਨੂੰ ਅੰਮ੍ਰਿਤਪਾਲ ਨੇ ਆਹ ਕਰਤਾ ਜੀ, ਅੰਮ੍ਰਿਤਪਾਲ ਨੇ ਬਾਹ ਕਰ ਦਿੱਤਾ। ਇਹ ਤੁਸੀਂ ਆਪਣੀਆਂ ਹੋਸੀਆਂ ਗੱਲਾਂ, ਤੁਸੀਂ ਜੈਡ ਸਿਕਿਉਰਿਟੀ ਭਾਲਦਾ।